ਉਹਦੇ ਬਾਰੇ।
ਭੱਟੀ ਸਾਹਿਬ, ਇੱਕ ਸਵਾਲ ਹੈਗਾ ਕਿ ਐਡਾ ਵੱਡਾ ਮੇਲਾ ਹੋ ਰਿਹਾ ਗੀਤਕਾਰਾਂ ਦਾ ਲੁਧਿਆਣੇ ਦੇ ਵਿੱਚ, ਪੰਜਾਬ ਦਾ ਕੀ ਵਰਲਡ ਲੈਵਲ ਦਾ। ਇਹ ਮੈਸੇਜ ਹੁਣ ਹੋਰ 2-4 ਘੰਟੇ ਤੱਕ, ਸ਼ਾਮ ਤੱਕ ਪੂਰੀ ਦੁਨੀਆ 'ਚ ਚਲਾ ਜਾਵੇਗਾ। ਬਹੁਤ ਸਾਰੇ ਲੋਕ ਬਹੁਤ ਵੱਡੀ ਤਾਦਾਦ ਦੇ ਵਿੱਚ ਇਹੋ ਜਿਹੇ ਵੀ ਹੈ ਕਿ ਮਿਲੇ ਨਹੀਂ।
ਜੀ, ਮੈਂ
ਜਦੋਂ ਲੁਧਿਆਣੇ ਦੇ ਵਿੱਚ ਆ ਕੇ ਉਹਨਾਂ ਲੋਕਾਂ ਲਈ, ਉਹਨਾਂ ਸਰੋਤਿਆਂ ਲਈ ਕੋਈ ਮੈਸੇਜ ਜਿਹੜੇ ਹੋਣਾ ਚਾਹੁੰਦੇ ਹੋ?
ਦੇਖੋ, ਮੈਂ ਇਹ ਕਹਿਣਾ ਵੀ ਸਾਰੇ ਆਇਓ। ਮੈਂ ਖੁਦ, ਮੈਨੂੰ ਲੱਗਦਾ ਜੀ ਜਦੋਂ ਅਸੀਂ ਲਿਸਟ ਬਣੀ ਤੇ ਲਿਸਟ 708 ਦੇ ਕਰੀਬ ਮੇਰੇ ਖਿਆਲ 'ਚ ਮੇਰੇ ਕੋਲ ਲਿਸਟ ਟਾਈਪ ਹੋ ਚੁੱਕੀ ਹੈ ਜਿਹੜਿਆਂ ਦੇ ਲੋਕਾਂ ਦੇ ਫੋਨ। ਤੇ ਮੈਂ ਉਸ ਲਿਸਟ ਤੋਂ ਮੈਂ ਦੇਖਿਆ, ਯਾਰ, ਮੈਂ ਇਹਨਾਂ ਤੋਂ ਤਾਂ ਮੈਂ 200, 250, 300 ਤੋਂ ਤਾਂ ਮੈਂ ਨਹੀਂ ਦੇਖਿਆ ਹੈਗਾ। ਮੈਂ ਗੀਤ ਤਾਂ ਜਾਣਦਾ ਉਹਨਾਂ ਦੇ, ਪਰ ਮੈਂ ਨਹੀਂ ਦੇਖਿਆ। ਮੈਂ ਨਹੀਂ ਦੇਖਿਆ ਕਦੇ ਚੰਨ ਗੁਰਾਇਆਂ ਵਾਲਾ, ਮੈਂ ਨਹੀਂ ਦੇਖਿਆ ਕਦੇ ਜੰਗ ਸ਼ਰਮੀਲਾ ਜੀ, ਮੈਂ ਇਹ ਲੋਕ ਨਹੀਂ ਦੇਖੇ, ਪਰ ਮੈਂ ਇਹਨਾਂ ਦੇ ਗੀਤ ਮੈਨੂੰ ਕੱਲਾ ਕੱਲਾ ਸਾਰੇ ਦੇ ਸਾਰੇ ਯਾਦ ਹੋ ਸਕਦੇ ਨੇ। ਤੇ ਉਹ ਲੋਕ ਸਾਰੇ ਤੁਹਾਡੇ ਸਾਹਮਣੇ ਹੋਣਗੇ। ਤੁਹਾਡੇ ਸਾਹਮਣੇ ਦਵਿੰਦਰ ਖੰਨੇ ਵਾਲਾ ਵੀ ਹੋਊਗਾ, ਤੁਹਾਡੇ ਸਾਹਮਣੇ ਸੰਜੀਵ ਅਨੰਤ ਵੀ ਹੋਊਗਾ, ਤੁਹਾਡੇ ਸਾਹਮਣੇ ਵਿਜੇ ਧੰਮੀ ਨੇ ਵੀ ਹੋਣਾ, ਤੁਹਾਡੇ ਸਾਹਮਣੇ ਲਾਲ ਅਠੌਲੀ ਵਾਲੇ ਨੇ ਵੀ ਹੋਣਾ। ਬਾਬੂ ਸਿੰਘ ਮਾਨ ਸਾਹਿਬ। ਬਾਬੂ ਸਿੰਘ ਮਾਨ ਸਾਹਿਬ ਤਾਂ ਸਿਰਮੌਰ ਹੈ ਹੀ ਨੇ, ਉਹ ਤਾਂ ਸਾਰੇ ਤੁਸੀਂ ਜਾਣਦੇ ਹੋ, ਉਹਨਾਂ ਨੂੰ ਤੁਸੀਂ ਦੇਖਦੇ ਰਹਿੰਦੇ ਹੋ। ਸ਼ਮਸ਼ੇਰ ਸੰਧੂ ਜੀ ਹੋਣ, ਮਤਲਬ ਇਹ ਸਾਰੀਆਂ ਕਲਮਾਂ ਜਿਹੜੀਆਂ ਸਤਿਕਾਰਯੋਗ ਉੱਥੇ ਹੋਣਗੀਆਂ, ਸਾਰਿਆਂ ਦੇ ਆਪਾਂ ਦਰਸ਼ਨ ਕਰ ਸਕਾਂਗੇ, ਰੂਹ ਕਰ ਸਕਾਂਗੇ। ਤੇ ਇਸ ਕਰਕੇ ਮੈਂ ਪਾਲੀ ਦੇਵ ਵਾਲੇ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਜਿਹੜੇ ਇਸ ਵੇਲੇ ਬਾਰੇ ਵਿਚਾਰ।
ਬੜੀ ਮਿਹਰਬਾਨੀ ਜੀ। ਅੱਜ ਛੋਟੇ ਜਿਹੇ ਸੱਦੇ ਤੁਸੀਂ ਸਾਰੇ ਦੋਸਤਾਂ ਦਾ ਅੱਜ ਬੜਾ ਧੰਨਵਾਦ ਆ ਜੀ। ਛੋਟੇ ਜਿਹੇ ਸੱਦੇ ਤੇ ਤੁਸੀਂ ਵੱਡੀ ਗਿਣਤੀ ਵਿੱਚ ਪਹੁੰਚੇ ਹੋ। ਇਹ ਭੱਟੀ ਸਾਹਿਬ ਨੇ, ਮੈਂ ਵੀ ਨਹੀਂ ਭੱਟੀ ਸਾਹਿਬ ਨੂੰ ਦੇਖਿਆ ਸੀ, ਇੱਥੋਂ ਤੱਕ। ਇਹ ਡਿਸਕਨੈਕਟ ਹੋ ਪਹੁੰਚਦੇ ਲੱਗ ਗਏ ਜੀ। ਮੈਂ ਵੀ ਨਹੀਂ ਸੀ ਭੱਟੀ ਸਾਹਿਬ ਨੂੰ ਦੇਖਿਆ ਤੇ ਬਹੁਤ ਚੰਗਾ ਲੱਗਦਾ ਵੀ ਉਹ ਤਾਂ ਆਪਾਂ ਸਾਰਿਆਂ ਨੂੰ ਵੇਖਾਂਗੇ ਵੀ, ਸਾਰਿਆਂ ਦੇ ਵਿਚਾਰ ਵੀ ਸੁਣਾਂਗੇ। ਤੇ ਜਿਹੜੇ ਵੱਡੇ ਗੀਤਕਾਰ ਨੇ, ਅਹੁਦੇਦਾਰ ਭਾਵੇਂ ਜਿਨ੍ਹਾਂ ਦੇ ਬਹੁਤ ਜ਼ਿਆਦਾ ਗੀਤ ਚੱਲੇ, ਉਹਨਾਂ ਦਾ ਛੋਟਿਆਂ ਨੂੰ ਆਸ਼ੀਰਵਾਦ ਵੀ ਮਿਲੂਗਾ। ਭੱਟੀ ਸਾਹਿਬ ਨੇ ਜਿੰਨੀਆਂ ਗੱਲਾਂ ਕੀਤੀਆਂ, ਮੈਂ ਇੱਕ ਬੇਨਤੀ ਕਰਾਂ ਵੀ ਸਾਰਿਆਂ ਨੂੰ ਆਈਪੀਐਫਸੀ ਦੀ ਰਾਇਲਟੀ ਨਹੀਂ ਲੱਗੀ। ਸਾਰਿਆਂ ਨੂੰ ਨਹੀਂ ਲੱਗੀ, ਉਹਦਾ ਨਾਂ ਨੋਮੀਨੇਟ ਹੋ ਜਾਊਗਾ, ਦਰਜ ਹੋ ਜਾਊ। ਜਦੋਂ ਉਹਨਾਂ ਦੇ ਗੀਤ ਰਾਇਲਟੀ ਦੇ ਨਾਲ ਆ ਗਏ, ਫਿਰ ਮੈਂ ਕਿਹਾ ਕਿਤੇ ਗੁੱਸੇ ਨਾ ਹੋ ਜਾਣਗੇ। ਤੇ ਉਹਨਾਂ ਦੀ 6 ਮਹੀਨੇ ਸਾਲ ਨੂੰ ਜਿਹੜੀ ਲੱਗਣ ਵਾਲੀ ਹੋ ਜੂਗੀ। ਬੈਠੇ ਸਰਦਾਰ ਅਮਰੀਕ ਸਿੰਘ ਜੀ, ਇਹਨਾਂ ਨੇ ਹੁਣ ਭਰਿਆ ਇਹਨਾਂ ਦੇ।
ਉਹ ਮੈਂ ਖਿਆਲ ਹੀ ਨਹੀਂ ਕੀਤਾ ਯਾਰ। ਕਿਹਾ ਤਾਂ
ਤੇ ਬਹੁਤ ਚੰਗਾ ਲੱਗਾ ਵੀ ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ। ਬਾਕੀ ਤੁਹਾਡਾ ਕੋਈ ਆਪਣਾ ਵਿਚਾਰ ਆ ਵੀ ਤੁਸੀਂ ਦੱਸੀ ਚੱਲਿਓ ਵੀ ਉਹਦੇ ਮੁਤਾਬਕ ਵੀ ਆਪਾਂ ਚੱਲਾਂਗੇ, ਜੇ ਉਹ ਵਿਚਾਰ ਆਪਣਾ ਸਾਰਾ ਵਿਚਾਰ ਰਲ ਗਿਆ। ਬਾਕੀ ਹਮੇਸ਼ਾ ਚੜ੍ਹਦੀ ਕਲਾ ਜੀ। ਵੀ ਉਦਣ ਆਪਾਂ ਗੁਰਭਜਨ ਗਿੱਲ ਸਾਹਿਬ ਦਾ ਇੱਕ ਗੀਤ ਆ ਵੀ ਦੱਸੋ ਗੁਰੂ ਵਾਲਿਓ ਪੰਜਾਬ ਸਾਡਾ ਕਿੱਥੇ ਆ। ਉਹਦੇ ਨਾਲ ਆਪਾਂ ਪੰਜਾਬ ਵਸਦਾ ਤੇ ਦਿਖਾਉਣਾ ਸਾਡਾ। ਮੈਂ ਇਹੀ ਗੀਤ ਗਾਉਂਦਾ, ਮੈਨੂੰ ਕਹਿੰਦੇ ਪੱਤਰਕਾਰ ਕਹਿੰਦੇ ਵੀ ਨਵਾਂ ਗੀਤ ਸੁਣਾ, ਮੈਂ ਕਿਹਾ ਨਵਾਂ ਹੀ ਸੁਣਾ।
ਸਫਾਈ ਹੋ ਜਾਏ ਜੀ ਕੱਲੀ ਫਿਰ।
ਉਹ ਦੱਸੋ ਗੁਰੂ ਵਾਲਿਓ, ਪੰਜਾਬ ਸਾਡਾ ਕਿੱਥੇ ਆ? ਦੱਸੋ ਗੁਰੂ ਵਾਲਿਓ, ਪੰਜਾਬ ਸਾਡਾ ਕਿੱਥੇ ਆ? ਹੈ ਬਾਣੀ ਨਾਲ ਵੱਜਦੀ। ਦੱਸੋ ਗੁਰੂ ਵਾਲਿਓ, ਪੰਜਾਬ ਸਾਡਾ ਕਿੱਥੇ?